ਹੈਲੋ,
ਹਾਂਜੀ, ਕੌਣ?
ਸਰਦਾਰ ਗੁਰਦੀਪ ਸਿੰਘ ਜੀ ਗੱਲ ਕਰ ਰਹੇ ਹੈ ਜੀ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ। ਸੀ ਐਮ ਸਾਹਿਬ ਗੱਲ ਕਰਨਗੇ ਜੀ, ਪ੍ਕਾਸ਼ ਸਿੰਘ ਬਾਦਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਾਹਿਬ ਸਾਹਿਬ ਬੇਟਾ, ਤੁਹਾਨੂੰ ਬੇਨਤੀ ਹੈ ਕਿ ਮੇਰੀ ਮਦਦ ਕਰਨੀ।
ਹਾਂਜੀ ਅੰਕਲ।
ਕਿਵੇਂ ਕੋਈ ਗੱਲ, ਕੋਈ ਵੀ ਗਿਲਾ ਛੱਡ ਦਿਓ, ਉਹ ਮੇਰੀ ਜ਼ਾਤ ਦਾ ਸਵਾਲ ਹੈ, ਇੱਜ਼ਤ ਦਾ ਸਵਾਲ ਹੈ ਤੇ ਤੁਹਾਡੀ ਵੀ ਇੱਜ਼ਤ ਦਾ ਸਵਾਲ। ਕਿਵੇਂ ਕਰੋ, ਕੋਈ ਕੋਈ ਗਲਤੀ ਕਿਵੇਂ?
ਉਹ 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 ਤਾਂ ਉਹ ਤਾਂ ਅੰਕਲ ਜੀ ਠੀਕ ਹੈ, ਪਰ ਮੈਂ ਮੈਂ ਤਾਂ ਗੇੜੇ ਮਾਰ ਮਾਰ ਕੇ ਥੱਕ ਗਿਆ ਜੀ। ਪਿਛਲੇ ਪੰਜ ਸਾਲ ਵੀ, ਪਹਿਲਾਂ ਵੀ ਉਦੋਂ ਕਿਹਾ ਸੀ ਵੀ ਆਹ ਮਿੱਡੂ ਖੇੜੇ ਵਾਲੇ ਲੋਕਲ ਸਾਨੂੰ ਇਹ ਖਰਾਬ ਕਰੀ ਜਾਂਦੇ, ਲੋਕਲ ਲੀਡਰ ਖਰਾਬ ਕਰੀ ਜਾਂਦੇ ਜੀ।
ਚਲੋ ਛੱਡੋ, ਹੁਣ ਜਿਹੜਾ ਹੋ ਗਿਆ ਹੋ ਗਿਆ।
ਹੈ ਜੀ।
ਹੁਣ ਤੁਸੀਂ ਹੁਣ ਸਾਰਾ ਭੁੱਲ ਕੇ ਤੇ ਮੈਂ ਤੁਹਾਨੂੰ ਆਪ ਬੇਨਤੀ ਕਰਦਾ ਤੇ ਮੇਰੀ ਮਦਦ ਕਰਨੀ, ਮੇਰੀ ਜ਼ਾਤ ਦਾ ਸਵਾਲ ਹੈ, ਹੁਣ ਹੋਰ ਨਾ ਸੋਚੋ ਕੋਈ।
ਠੀਕ ਹੈ ਜੀ।
ਪੱਕਾ ਵਾਦਾ,
ਹੈ ਜੀ।
ਪੱਕਾ ਵਾਦਾ ਕਰੋ, ਇਹ ਕੱਚੀ ਗੱਲ ਨਹੀਂ ਕਾਕਾ। ਬਸ ਹੁਣ ਮੈਨੂੰ ਨਾ ਨਹੀਂ ਕਰਨਾ। ਤੁਹਾਡੇ ਬਾਪ ਅੰਕਲ ਜੀ ਆਖਾ ਤਾਂ ਅੰਕਲ ਜੀ ਦੀ ਲਾਜ ਵੀ ਰੱਖੋ ਨਾ।
ਨਹੀਂ ਜੀ, ਅੰਕ- ਅਸੀਂ ਤਾਂ ਅੰਕਲ ਆਪਦੇ ਫਾਦਰ ਤੋਂ ਵੀ ਵੱਧ ਕੇ ਰਿਸਪੈਕਟ ਰਿਕਾਰਡ ਕਰਦੇ ਰਹੇ ਹਾਂ ਜੀ ਤੁਹਾਡਾ।
ਚਲੋ ਛੱਡੋ, ਹੁਣ ਜਿਹੜੀ ਗੱਲ ਹੋ ਗਈ, ਹੁਣ ਕੰਨ ਹੁਣ ਮਦਈ ਬਣ ਕੇ ਕੱਲ ਤੋਂ ਕੰਮ ਕਰਨਾ ਬੇਟਾ। ਵਾਦਾ ਕਰੋ, ਵਾਦਾ, ਪੱਕਾ ਵਾਦਾ।
ਚਲੋ ਠੀਕ ਹੈ ਜੀ, ਕੋਈ ਨਹੀਂ। ਕੋਈ ਨਹੀਂ ਜੀ, ਠੀਕ ਹੈ ਜੀ, ਕਰ ਰੱਖਾਂਗੇ ਜੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ। ਨਹੀਂ, ਮੈਂ ਸਭ ਸਮਝਦਾ, ਮੈਨੂੰ ਤਾਂ ਪੱਕਾ ਵਾਦਾ ਕਰਦਾ ਤੇਰੇ ਨਾਲ।
ਚਲੋ ਕੋਈ ਨਹੀਂ, ਸੋਚਣ ਦਾ ਟਾਈਮ ਤਾਂ ਦਿਓ ਜੀ।